ਹੋਰ ਪਾਸੇ ਦੇਖੀਏ ਜਾ ਕੇ, ਮੱਥਾ ਟੇਕਣ ਵਾਲਿਆਂ ਨੂੰ ਬੈਠੇ ਇੱਥੇ।
ਉਹ ਗੱਲ ਤਾਂ ਤੇਰੀ ਸਹੀ ਆ ਯਾਰ। ਉਹ ਐ ਕਰਦੇ ਆ, ਆਪਾਂ ਉਧਰਲੇ ਪਾਸੋਂ ਜਾ ਕੇ ਖਰੀਦ ਲਾਂਗੇ ਝਾਰ, ਤੇ ਇੱਥੇ ਕਿਸੇ ਨੂੰ ਯਾਰ ਮਾੜੀ ਮੋਟੀ ਕੋਈ ਜ਼ਿੰਮੇਵਾਰੀ ਤਾਂ ਦੇ ਕੇ।
ਤਾਏ ਨੂੰ ਦੇ ਚੱਲ ਜ਼ਿੰਮੇਵਾਰੀ, ਤਾਇਆ ਹੈ।
ਆ ਤਾਇਆ ਖੜਾ ਹਨਾ, ਇਹਨੂੰ ਕਹਿ ਦਿੰਦੇ ਆ। ਉਹ ਤਾਇਆ।
ਕਿਵੇਂ ਆ ਰਾਮਿਆ?
ਠੀਕ ਆ। ਆ ਨਾ ਢੇਰੀ ਪਈ ਆ ਮੇਰੀ ਇੱਥੇ ਝਾਰ ਵਾਲੀ।
ਤੂੰ ਖਰੀਦ ਲਓ, ਖਰੀਦ ਲਓ ਸ਼ੇਰਾ, ਮੈਂ ਇੱਥੇ ਹੀ ਆ, ਮੈਂ ਇੱਥੇ ਹੀ ਆ, ਮੈਂ ਇੱਥੇ ਹੀ ਆ, 2-4 ਦਿਨ ਰਹੂੰਗਾ ਮੈਂ ਇੱਥੇ।
ਹਾਂ, ਅਸੀਂ ਖਰੀਦ ਕੇ ਲਿਆਉਂਦੇ ਆ ਹੋਰ। ਕੋਈ ਨਹੀਂ, ਕੋਈ ਨਹੀਂ, ਖਰੀਦਦਾਰੀ।
ਹਾਂ, 2-4 ਦਿਨ ਸ਼ੇਰਾ ਮੈਂ ਰਹੂੰਗਾ ਇੱਥੇ।
ਚੰਗਾ।
ਹਾਂ ਹਾਂ।
ਉਹ ਤਾਇਆ।
ਹਾਂ ਰਾਮਿਆ।
ਆ ਮੇਰੀ ਢੇਰੀ ਦੀ ਨਿਗਾਹ ਰੱਖੀ ਚੰਗਾ।
ਉਹ ਸ਼ੇਰਾ ਬੱਗਿਆ।
ਹਾਂ।
ਮੈਂ ਤਾਂ ਪਰਸੋਂ ਦਾ ਨਾ, ਗੱਲ ਸੁਣ, ਆਪਦੀ ਢੇਰੀ ਦਾ ਖਿਆਲ ਛੱਡੇ, ਇਹਨੂੰ ਹੀ ਵੇਖੀ ਜਾਂਦਾ।
ਅੱਛਾ।
ਹਾਂ।
ਚੱਲ ਬਾਅਦ ਜਾਉਂਦਾ ਰਹਿ, ਕੋਈ ਨਹੀਂ, ਇਹਦੀ ਨਿਗਾਹ ਰੱਖੀ ਫਿਰ।
ਕਰ ਲਾ ਕਰ ਲਾ ਬੇਫਿਕਰ ਹੋ ਕੇ ਕੰਮ।
ਯਾਰ ਮੇਰੀ ਤਾਂ ਇੱਥੇ ਢੇਰੀ ਹੈ ਨਹੀਂ ਝੋਨੇ ਵਾਲੀ ਯਾਰ। ਉਹ ਤਾਇਆ। ਉਹ ਯਾਰ ਝੋਨੇ ਵਾਲੀ ਮੇਰੀ ਢੇਰੀ ਹੈ ਨਹੀਂ ਯਾਰ, ਆਹ ਕੌਣ ਲੈ ਗਿਆ?
ਹਾਂ ਰਾਮਿਆ। ਰਾਮਿਆ, ਇੱਥੇ ਮੈਂ 4 ਦਿਨ ਪੂਰੀ ਨਿਗਾਹ ਰੱਖੀ, ਛੋਟੀ ਛੋਟੀ ਹੁੰਦੀ ਕਰਕੇ ਨਾ ਢੇਰੀ ਘਟ ਗਈ।
ਯਾਰ। ਘਟ ਕਿਵੇਂ ਗਈ ਬਈ?
ਕੋਈ ਚੱਕ ਕੇ ਲੈ ਗਿਆ ਹੋਊਗਾ।
ਯਾਰ ਦੇਖਿਆ ਨਹੀਂ ਬੰਦਾ ਤੂੰ?
ਬੰਦਾ ਤਾਂ ਨਹੀਂ ਵੇਖਿਆ।
ਹੋਰ ਕੀ ਵੇਖਿਆ ਫਿਰ?
ਜਾਨਵਰ ਵੇਖਿਆ।
ਜਾਨਵਰ ਵੇਖਿਆ?
ਹਾਂ।
ਕਿੱਥੇ ਬਈ?
ਢੇਰੀ ਤੇ ਮੈਨੂੰ ਪਤਾ ਉਹੀ ਲੈ ਗਏ। ਮੈਂ ਤੜਕੇ ਵੀ ਨਾ 10 ਵਜੇ ਉਦੋਂ ਲੱਗੇ ਪਏ ਹੁੰਦੇ ਆ।
ਹਾਂ। ਅੱਛਾ ਯਾਰ।
ਹਾਂ। ਇੱਕ ਹੋਰ ਵੇਖ।
ਯਾਰ ਕਿੱਧਰ ਗਈ ਫਿਰ? ਹਾਂ।
ਆ ਇੱਥੇ 5 ਕਿੱਲਿਆਂ ਦਾ ਝੋਨਾ ਪਿਆ ਹੈ।
ਹਾਂ।
ਇਹ ਚੋਂ ਜਮਾ ਨਹੀਂ ਖਾਂਦੇ।
ਇਹ ਵੀ ਗੱਲ ਹੈ।
ਹਾਂ, ਤੇਰੇ ਝੋਨੇ 'ਚ ਖਾਂਦੀ ਕੀ ਪੇਂਦ ਕਰਾਈ ਵੀ ਸੀ।
ਹਾਂ।
ਤੇਰੀ ਢੇਰੀ ਤਾਂ ਨਾ 30 ਫੁੱਟ ਥੱਲੇ ਉਤਰ ਗਈ।
ਓਏ ਆ ਲੈ ਆਏ।
ਲੈ ਕੇ ਖੱਡਾਂ 'ਚ ਵੜ ਗਏ।
ਓਏ ਉਹੀ ਗੱਲ ਆ ਓਏ।
ਹਫਤਾ ਹੋ ਗਿਆ ਤੇਰੇ ਮੂੰਹ ਨਹੀਂ ਵੇਖੀ ਜਾਂਦਾ।
ਉਹ ਭਰਾਵਾ, ਸਹੀ ਗੱਲ ਹੈ।
ਤਾਇਆ, ਗੱਲ ਸੁਣ ਲੈ ਮੇਰੀ ਤਾਇਆ।
ਵਾਕਈ ਜਿਵੇਂ ਕਹਿੰਦਾ ਗਰੀਬ ਦੀ ਕੰਨੀ ਤੇ ਚੱਲਦੇ ਲੈ, ਐਡਾ ਢੇਰ ਛੱਡ ਕੇ ਉੱਥੋਂ ਭੋਰਾ ਜਿਹੜੀ 10 ਕਿਲੋ ਦੀ ਢੇਰੀ ਸੀ ਉਹ ਸਾਰੀ ਲੈ ਗਏ।
ਗਰੀਬ ਦੀ ਤਾਂ ਜਮਾ, ਗੱਲ ਸੁਣ ਲੈ ਮੇਰੀ, ਪਾਸੇ ਤੇ ਚੱਲਣ ਲਾਤੀ।
ਹੋਰ।
ਜਿਹੜੇ 4 ਮਣ ਦਾਣੇ ਸੀ ਉਹ ਖੱਡ 'ਚ ਵੜ ਗਏ।
ਉਹ ਚੱਕ ਕੇ ਲੈ ਆਏ ਯਾਰ।
ਹਾਂ, ਉਹ ਇੰਨਾ ਰਾਮਿਆ।
ਹਾਂ, ਚੱਲ ਕੋਈ ਨਹੀਂ।
ਸੀਜ਼ਨ ਮੁੱਕ ਗਿਆ ਨਾ, ਇਹ ਤਾਂ ਪੱਟ ਕੇ ਕੱਢ ਕੇ ਲੈ ਜੀ।
ਲੈ।
ਹਾਂ।
ਚੱਲ ਕੋਈ
ਐ ਹੋਵੇ ਲੋਕ ਬੈਂਕਾਂ 'ਚ ਪੈਸੇ ਇਨਵੈਸਟ ਕਰਦੇ ਹੁੰਦੇ ਆ, ਤੇਰੇ ਖੱਡਾਂ 'ਚ ਹੋ ਗਏ।
ਠੀਕ ਆ।